ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਜੀ ਤੁਹਾਡੇ ਲਈ ਇੱਕ ਹੋਰ ਨਵੀਂ ਜਾਣਕਾਰੀ ਲੈ ਕੇ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਦੇਖਿਓ, ਸਾਥੀ ਮਿੱਤਰਾਂ ਨਾਲ ਜਰੂਰ ਸਾਂਝੀ ਕਰਿਓ। ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਅੱਜ ਵਾਲੀ ਜਿਹੜੀ ਵੀਡੀਓ ਹੈਗੀ ਜੀ, ਅੱਜ ਵਾਲੀ ਜਿਹੜਾ ਆਪਣਾ ਵਿਸ਼ਾ ਉਹ ਹੈਗੇ ਜੀ ਸਰਕਾਰੀ ਕਰਮਚਾਰੀਆਂ ਦੇ ਲਈ, ਠੀਕ ਹੈ ਜੀ। ਜਿਸ ਤਰ੍ਹਾਂ ਕਿ ਤੁਸੀਂ ਹੈਡਿੰਗ ਦੇਖ ਸਕਦੇ ਹੋ, ਕੇਂਦਰੀ ਮੁਲਾਜ਼ਮਾਂ ਨੂੰ ਨਵੇਂ ਸਾਲ ਤੋਂ ਮਿਲੇਗੀ ਤਿੰਨ ਗੁਣਾ ਵਧੇਰੇ ਤਨਖਾਹ। ਕੀ ਹੈ ਸਾਰੀ ਜਾਣਕਾਰੀ? ਕਿਉਂ ਜਿਹੜੀ ਹੈਗੀ ਹੈ ਕੇਂਦਰ ਦੇ ਕਰਮਚਾਰੀਆਂ ਨੂੰ, ਪੰਜਾਬ ਦੇ ਕਰਮਚਾਰੀਆਂ ਨੂੰ ਤਿੰਨ ਗੁਣਾ ਜਿਹੜੀ ਤਨਖਾਹ ਵੱਧ ਮਿਲਣ ਜਾ ਰਹੀ ਹੈ, ਠੀਕ ਹੈ ਜੀ, ਹਜੇ ਮਿਲੂਗੀ, ਠੀਕ ਹੈ। ਅਜੇ ਤੱਕ ਇਹਦਾ ਕੋਈ ਫਾਈਨਲ ਨੋਟੀਫਿਕੇਸ਼ਨ ਨਹੀਂ ਆਇਆ, ਉਹ ਆਪਾਂ ਤੁਹਾਡੇ ਨਾਲ ਖਬਰ ਸਾਂਝੀ ਕਰਦੇ ਹਾਂ ਕੀ ਹੈ ਸਾਰੀ ਜਾਣਕਾਰੀ, ਠੀਕ ਹੈ ਜੀ। ਹੁਣ ਤੱਕ ਕੇਂਦਰੀ ਕਰਮਚਾਰੀਆਂ ਨੂੰ ਘੱਟੋ ਘੱਟ ਮੂਲ ਤਨਖਾਹ ਜਿਹੜੀ ਹੈ 18,000 ਰੁਪਏ ਮਿਲਦੀ ਹੈ। ਨਵੇਂ ਸਾਲ 'ਚ ਮੋਦੀ ਸਰਕਾਰ ਕੇਂਦਰੀ ਕਰਮਚਾਰੀਆਂ ਨੂੰ ਬੰਪਰ ਸੈਲਰੀ ਦਾ ਤੋਹਫ਼ਾ ਦੇ ਸਕਦੀ ਹੈ, ਕਿਉਂਕਿ ਠੀਕ ਹੈ ਜੀ, ਦਸੰਬਰ ਕੱਲ੍ਹ ਤੋਂ ਨਵਾਂ ਦਸੰਬਰ ਚੜ੍ਹ ਜਾਊਗਾ, ਭਾਵ ਸਿਰਫ ਇੱਕ ਮਹੀਨਾ 31 ਦਿਨ ਬਾਕੀ ਹੈ ਨਵੇਂ ਸਾਲ ਦੇ ਵਿੱਚ, ਠੀਕ ਹੈ ਜੀ। ਭਾਵ ਨਵੇਂ ਸਾਲ ਦੇ ਵਿੱਚ ਸਰਕਾਰੀ ਕਰਮਚਾਰੀਆਂ ਦੀ, ਖਾਸ ਕਰ ਕੇਂਦਰੀ ਕਰਮਚਾਰੀਆਂ ਦੀ ਜਿਹੜੀ ਤਨਖਾਹ ਉਹ ਤਿੰਨ ਗੁਣਾ ਵਧਣ ਜਾ ਰਹੀ ਹੈ। ਨਵੇਂ ਸਾਲ 'ਚ ਮੋਦੀ ਸਰਕਾਰ ਕੇਂਦਰੀ ਕਰਮਚਾਰੀ ਬੰਪਰ ਸੈਲਰੀ ਦਾ ਤੋਹਫ਼ਾ ਦੇ ਸਕਦੀ ਹੈ। ਕਰਮਚਾਰੀਆਂ ਦੀ ਘੱਟੋ ਘੱਟ ਬੇਸਿਕ ਜਿਹੜੀ ਤਨਖਾਹ ਉਹ 18,000 ਰੁਪਏ ਤੋਂ ਵੱਧ ਕੇ 51,480 ਰੁਪਏ ਹੋ ਸਕਦੀ ਹੈ, ਠੀਕ ਹੈ ਜੀ। ਤਾਂ ਸਰਕਾਰ ਅੱਠਵਾਂ ਤਨਖਾਹ ਜਿਹੜਾ ਹੈਗਾ ਕਮਿਸ਼ਨ ਲਿਆਉਣ 'ਤੇ ਵਿਚਾਰ ਕਰ ਰਹੀ ਹੈ। ਦੇਖੋ ਜੀ, ਠੀਕ ਹੈ, ਹੁਣ ਤੱਕ ਪਹਿਲਾਂ ਛੇਵਾਂ ਪੇ ਕਮਿਸ਼ਨ ਚੱਲ ਰਿਹਾ ਸੀ ਸਰਕਾਰੀ ਕਰਮਚਾਰੀਆਂ ਦੇ ਉੱਪਰ, ਜਿਹੜੀ ਕੇਂਦਰੀ ਕਰਮਚਾਰੀ ਸੀ। ਫਿਰ ਉਸ ਤੋਂ ਬਾਅਦ ਸੱਤਵਾਂ ਪੇ ਕਮਿਸ਼ਨ ਹੁਣ ਚੱਲ ਰਿਹਾ ਅਤੇ ਅੱਠਵਾਂ ਪੇ ਕਮਿਸ਼ਨ ਲਿਆਉਣ ਦੀ ਤਿਆਰੀ ਦੇ ਵਿੱਚ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਸੈਲਰੀ ਕੈਲਕੂਲੇਟ ਕਰਨ ਵਿੱਚ ਇਸਤੇਮਾਲ ਹੋਣ ਵਾਲਾ ਫਿਟਮੈਂਟ ਫੈਕਟਰ ਵੱਧ ਜਾਏਗਾ। ਜੇਕਰ ਅਜਿਹਾ ਹੁੰਦਾ ਹੈ ਤਾਂ ਤਨਖਾਹ ਆਪਣੇ ਆਪ ਵੱਧ ਜਾਏਗੀ। ਹਾਲਾਂਕਿ ਅਜੇ ਤੱਕ ਸਰਕਾਰ ਨੇ ਅੱਠਵੇਂ ਤਨਖਾਹ ਕਮਿਸ਼ਨ ਦਾ ਐਲਾਨ ਨਹੀਂ ਕੀਤਾ, ਪਰ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਸਰਕਾਰ ਘੱਟੋ ਘੱਟ ਤਨਖਾਹ ਅਤੇ ਪੈਨਸ਼ਨ ਵਿੱਚ 186% ਵਾਧਾ ਕਰ ਸਕਦੀ ਹੈ, ਠੀਕ ਹੈ ਜੀ। ਹਾਲਾਂਕਿ ਫਾਈਨਲ ਨੋਟੀਫਿਕੇਸ਼ਨ ਨਹੀਂ ਆਇਆ, ਪਰ ਅੱਜ ਦੀ ਜਿਹੜੀ ਹੈਗੀ ਹੈ ਉਹ ਜਿਹੜੀ ਹੈਗੀ ਇਹ ਖਬਰ ਸਾਹਮਣੇ ਆ ਰਹੀ ਹੈ ਜੀ। ਕਰਮਚਾਰੀਆਂ ਨੂੰ ਇਸ ਸਮੇਂ ਸੱਤਵਾਂ ਤਨਖਾਹ ਕਮਿਸ਼ਨ ਦੇ ਤਹਿਤ 18,000 ਰੁਪਏ ਦੀ ਘੱਟੋ ਘੱਟ ਬੇਸਿਕ ਤਨਖਾਹ ਮਿਲਦੀ ਹੈ। ਛੇਵੇਂ ਤਨਖਾਹ ਕਮਿਸ਼ਨ ਤੇ ਸੱਤਵੇਂ ਤਨਖਾਹ ਕਮਿਸ਼ਨ ਵਿੱਚ 7,000 ਰੁਪਏ ਦਾ ਵਾਧਾ ਕੀਤਾ ਗਿਆ ਸੀ। ਹੁਣ ਸੱਤਵੇਂ ਤਨਖਾਹ ਕਮਿਸ਼ਨ ਤੋਂ ਲੈ ਕੇ ਅੱਠਵੇਂ ਤਨਖਾਹ ਕਮਿਸ਼ਨ ਦੇ ਤਹਿਤ 18,000 ਰੁਪਏ ਦੀ ਘੱਟੋ ਘੱਟ ਬੇਸਿਕ ਤਨਖਾਹ 2.86 ਦੇ ਫਿਟਮੈਂਟ ਫੈਕਟਰ, ਠੀਕ ਹੈ ਜੀ, ਆਪਾਂ 2.59 ਦਾ ਜਿਹੜਾ ਹੈਗੇ ਉਹ ਆਪਣਾ ਜਿਹੜਾ ਫੈਕਟਰ ਚੱਲ ਰਿਹਾ, ਠੀਕ ਹੈ ਜੀ। ਤਾਂ ਹੁਣ ਇਹ 2.59 ਦੀ ਬਜਾਏ 2.86 ਦੇ ਫਿਟਮੈਂਟ ਫੈਕਟਰ ਤੋਂ ਬਾਅਦ 51,480 ਰੁਪਏ ਤੱਕ ਵੱਧ ਸਕਦੀ ਹੈ। 1 ਕਰੋੜ ਕਰਮਚਾਰੀਆਂ ਅਤੇ ਪੈਨਸ਼ਨਰਾਂ ਨੂੰ ਨਵੇਂ ਸਾਲ ਦੀ ਸ਼ੁਰੂਆਤ 'ਚ ਵੱਡੀ ਖੁਸ਼ਖਬਰੀ ਮਿਲ ਸਕਦੀ ਹੈ। ਪੈਨਸ਼ਨ ਵਿੱਚ ਵੀ 186% ਦਾ ਵਾਧਾ ਸੰਭਵ ਹੈ, ਜੋ 9,000 ਰੁਪਏ ਤੋਂ ਵੱਧ ਕੇ 25,740 ਰੁਪਏ ਹੋ ਸਕਦਾ ਹੈ।
ਹਾਲਾਂਕਿ ਸਰਕਾਰ ਵੱਲੋਂ ਅਜੇ ਤੱਕ ਕੋਈ ਅਧਿਕਾਰਤ ਐਲਾਨ ਨਹੀਂ ਕੀਤਾ ਗਿਆ ਅਤੇ ਤਨਖਾਹ ਕਮਿਸ਼ਨ ਨੂੰ ਲੈ ਕੇ National Council of Joint Consultative Machinery ਨੇ ਇਸ ਦੀ ਮੰਗ ਜੁਲਾਈ ਅਤੇ ਅਗਸਤ 2024 ਦੇ ਮੈਮੋਰੈਂਡਮ ਵਿੱਚ ਰੱਖੀ ਹੈ। ਦਸੰਬਰ ਵਿੱਚ ਇਸ ਬਾਰੇ ਮੀਟਿੰਗ ਹੋਣ ਦੀ ਉਮੀਦ ਹੈ। ਠੀਕ ਹੈ ਜੀ। ਤਾਂ ਅੱਜ ਦੀ ਜਿਹੜੀ ਆਪਣੀ ਖਬਰ ਸੀਗੀ ਜੀ, ਕੇਂਦਰੀ ਮੁਲਾਜ਼ਮਾਂ ਨੂੰ ਨਵੇਂ ਸਾਲ ਦੇ ਵਿੱਚ ਮਿਲ ਸਕਦੀ ਹੈ ਵਧੇਰੇ ਤਨਖਾਹ। ਠੀਕ ਹੈ ਜੀ, ਕਿਉਂਕਿ ਅੱਠਵਾਂ ਤਨਖਾਹ ਕਮਿਸ਼ਨ ਜਿਹੜਾ ਉਹ ਲਾਗੂ ਹੋਣ ਦੀ ਸੰਭਾਵਨਾ ਹੈ। ਕੀ ਹੈ ਇਹ ਅੱਠਵਾਂ ਕਮਿਸ਼ਨ, ਜਾਂ ਇਹਦੇ ਵਿੱਚ ਵੀ ਸਰਕਾਰ ਦੀ ਕੋਈ ਸਟ੍ਰੈਟਜੀ ਹੈ ਕਿ ਵਾਕਿਆ ਹੀ ਜਿਹੜਾ ਅੱਠਵਾਂ ਕਮਿਸ਼ਨ ਉਹ ਲਾਗੂ ਹੋਊਗਾ, ਜਾਂ ਸਿਰਫ ਇਹ ਮਿੱਠੀਆਂ ਗੋਲੀਆਂ ਦਿੱਤੀਆਂ ਜਾ ਰਹੀਆਂ, ਜਾਂ ਹੋ ਸਕਦਾ ਹੈ ਵੀ ਇਹ ਪੰਜਾਬ ਦੇ ਮੁਲਾਜ਼ਮਾਂ ਨੂੰ ਕੇਂਦਰੀ ਮੁਲਾਜ਼ਮਾਂ ਦੇ ਬਰਾਬਰ ਜਿਹੜਾ ਉਹ ਆਪਣੇ ਆਪ ਨੂੰ ਉਹਨੂੰ ਉਤਸ਼ਾਹਿਤ ਕੀਤਾ ਜਾ ਰਿਹਾ, ਠੀਕ ਹੈ ਜੀ, ਆਕਰਸ਼ਿਤ ਕੀਤਾ ਜਾ ਰਿਹਾ। ਤਾਂ ਇਹਦੇ ਕੀ ਨਤੀਜੇ ਨਿਕਲਣਗੇ? ਠੀਕ ਹੈ ਜੀ, ਇਹ ਤਾਂ ਜਿਹੜੇ ਮਾਹਿਰ ਜਿਹੜੇ ਅਧਿਆਪਕ ਨੇ ਜਾਂ ਕੋਈ ਵੱਡੇ ਮੁਲਾਜ਼ਮ ਨੇ, ਉਹੀ ਆਪਾਂ ਨੂੰ ਇਹਨਾਂ ਚੀਜ਼ਾਂ ਬਾਰੇ ਦੱਸ ਸਕਦੇ ਆ ਕਿ ਇਹਦੇ ਚੰਗੇ ਨਤੀਜੇ ਹੋਣਗੇ ਜਾਂ ਮਾੜੇ ਨਤੀਜੇ ਹੋਣਗੇ। ਸੋ ਜਿਵੇਂ ਹੀ ਕੋਈ ਜਾਣਕਾਰੀ ਨਵੀਂ ਆਉਂਦੀ ਹੈ, ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਠੀਕ ਹੈ ਜੀ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਧੰਨਵਾਦ।